ਮਾਚਲਵਾ ਦੇ ਕੋੜੀ ਤੇ ਵੋਟਾਂ ਪਾਉਣ ਜਾ ਰਹੇ ਆ ਗਰਮੀ ਜ਼ਿਆਦੀ ਸੀ ਤਾਂ ਅੱਗੇ ਵੀ ਇਹਦੇ ਤੇ ਉਹਨੇ ਅੱਗੇ ਕਿਹੜਾ ਮਾਰ ਲੈਣਾ ਖੇਤਾਂ ਖੁੱਤਾਂ ਸਾਰੇ ਜੱਦੀ ਕਰਦਾ ਜਾਂ ਢੀ ਕਰਦਾ ਗੇੜਾ ਮਾਰ ਲੈਣਾ ਕੋੜੀ ਲਗਾ ਪਾਓ ਵੋਟ ਪਾ ਕੇ ਦਿਖਾਉਂਗੇ ਵੋਟ ਪਾ ਕੇ ਆ ਸਰ ਦੇਖੋ ਜੀ ਹੂਰੇ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੀਦੀ ਤੁਸੀਂ ਵੋਟ ਬਹੁਤ ਘੱਟ ਫੋਲ ਹੋ ਰਹੀ ਹੈ ਸੱਸੀ ਕਹਿ ਰਹੇ ਆ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ ਗਰਮੀ ਕਰਕੇ ਥੋੜਾ ਥੋੜਾ ਘਟ ਆ ਰਹੇ ਨੇ ਸ਼ਾਮ ਨੂੰ ਪੈ ਜੂ ਕੁ ਸਵੇਰ ਸਾਧਰੇ ਪੈ ਗਈਆਂ ਬੋਟਾ ਸਾਰਿਆਂ ਕਿੰਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵੱਧ ਰਿਹਾ ਉਹਨਾਂ ਦਾ voting ਵੱਧ ਰਿਹਾ ਵੱਧ ਰਿਹਾ ਹਾਂ ਹਾਂ ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀ ਨੇ ਆਪ ਉਧਰ ਗਈਆਂ ਨੇ ਜੀ ਆਪ ਪਿੰਡ ਚ ਵੀ ਬੋਟਾ ਪਾਓ ਕੀ ਪਿੰਡ ਚ ਅੱਛਾ ਕਿਨੇ ਬਾਤ ਤੋਂ ਬਾਤ ਵੋਟ ਪਵੇ ਬਸ ਸਾਰਿਆਂ ਦੀ ਵੋਟ ਆਪ ਕੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ ਵੋਟ ਰੱਖਣੀ ਨਹੀਂ ਚਾਹੀਦੀ